ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਦੋ ਅਪਡੇਟਸ ਤੁਹਾਨੂੰ ਦੇਣੇ ਆ ਤੇ ਪਹਿਲਾਂ ਆਪਾਂ ਅਪਡੇਟ ਦੀ ਪਹਿਲੇ ਅਪਡੇਟ ਦੀ ਗੱਲ ਕਰਦੇ ਆ ਕਿ ਸ਼ਾਇਦ ਤੁਹਾਡੇ ਤੱਕ ਇਹ ਖਬਰ ਪਹੁੰਚ ਗਈ ਹੋਵੇ, ਕਿਉਂਕਿ ਟਰੂਡੋ ਸਰਕਾਰ ਬਹੁਤ ਜਲਦੀ
ਪੱਚੀ ਹਜ਼ਾਰ ਡਾਲਰ ਦਾ ਜੁਰਮਾਨਾ।
ਉਹਨਾਂ ਲੋਕਾਂ ਤੇ ਲਗਾ ਰਹੀ ਹੈ ਜਿਹੜੇ ਕਿ ਸੋਚਦੇ ਆ ਵੀ ਅਸੀਂ ਕਨੇਡਾ ਨਾਗਰਿਕਤਾ ਛੱਡ ਕੇ ਪੱਕੇ ਤੌਰ ਤੇ ਕਨੇਡਾ ਤੋਂ ਚਲੇ ਜਾਵਾਂਗੇ। ਕਨੇਡਾ ਸਰਕਾਰ ਇੱਕ ਨਵਾਂ ਕਾਨੂੰਨ ਲਿਆ ਰਹੀ ਹੈ ਜਿਹਦੇ ਵਿੱਚ ਪੱਚੀ ਹਜ਼ਾਰ ਡਾਲਰ ਜਿਹੜਾ ਹੈਗਾ ਸਜ਼ਾ ਦਾ ਪ੍ਰਾਵਧਾਨ ਹੈ, ਜਿਹੜੇ ਬੰਦੇ ਸੋਚਦੇ ਆ ਕਿ ਅਸੀਂ ਕਨੇਡਾ ਛੱਡ ਕੇ ਕਿਸੇ ਹੋਰ ਦੇਸ਼ ਲਈ ਦੇਸ਼ ਮਾਈਗ੍ਰੇਟ ਹੋ ਜਾਵਾਂਗੇ ਜਾਂ ਕਨੇਡਾ ਛੱਡ ਕੇ ਕਿਸੇ ਹੋਰ ਦੇਸ਼ ਚਲੇ ਜਾਵਾਂਗੇ। ਕਿਉਂਕਿ ਇਹਦਾ ਕਾਰਨ ਕੀ ਹੈ? ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਉੱਨੀ ਦੇ ਪੀਰੀਅਡ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੇ ਲੋਕਾਂ ਨੇ ਕਨੇਡਾ ਦੀ ਨਾਗਰਿਕਤਾ ਛੱਡੀ ਆ ਤੇ ਕਨੇਡਾ ਤੋਂ ਲੋਕ ਮਾਈਗ੍ਰੇਟ ਹੋ ਰਹੇ ਆ ਬਹੁਤ ਵੱਡੇ ਲੈਵਲ ਤੇ। ਇਸ ਕਰਕੇ ਜਿਹੜੀ ਟਰੂਡੋ ਸਰਕਾਰ ਹੈ ਉਹ ਇਸ ਜਿਹੜੇ ਹੈਗੇ ਮੁੱਦੇ ਤੇ ਵੀ ਜੂਝ ਰਹੀ ਹੈ, ਕਿਉਂਕਿ ਲੋਕ ਕਨੇਡਾ ਦੇ ਵਿੱਚ ਹੁਣ ਨਾਗਰਿਕਤਾ ਨਹੀਂ ਲੈ ਰਹੇ, ਜਿਹੜੇ ਉਸ ਨਾਗਰਿਕਤਾ ਲੈਣ ਵਾਲੇ ਦਰ ਦੇ ਵਿੱਚ ਵੀ ਕਾਫੀ ਗਿਰਾਵਟ ਆਈ ਆ। ਇਸ ਕਰਕੇ ਕਿਤੇ ਨਾ ਕਿਤੇ ਕਨੇਡਾ ਗਵਰਨਮੈਂਟ ਆ ਉਸ ਇਸ ਗੱਲ ਨੂੰ ਲੈ ਕੇ ਚਿੰਤਤ ਆ ਤੇ ਜਿਹੜੇ ਕਨੇਡਾ ਛੱਡ ਰਹੇ ਆ, ਕਿਉਂਕਿ ਹਰ ਥਾਂ ਤੇ ਹਰ ਮੀਡੀਆ ਤੇ ਇਹੀ ਚਰਚਾ ਚੱਲ ਰਹੀ ਆ ਹਨਾ ਕਿ ਕਨੇਡਾ ਦੇ ਵਿੱਚ ਇਸ ਟਾਈਮ ਰਿਸੈਸ਼ਨ ਹੈ ਤੇ ਲੋਕ ਕਨੇਡਾ ਨੂੰ ਛੱਡਣ ਲਈ ਮਜਬੂਰ ਹੋ ਰਹੇ ਆ। ਈਵਨ ਕਿ ਜਿਹੜੇ ਕਨੇਡਾ ਦੇ ਸਿਟੀਜ਼ਨ ਵੀ ਆ, ਉਹ ਵੀ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਆ, ਜਿਹੜੇ ਕਾਫੀ ਲੰਬੇ ਸਮੇਂ ਤੋਂ ਕਨੇਡਾ 'ਚ ਰਹਿ ਰਹੇ ਆ, ਉਹ ਵੀ ਕਨੇਡਾ ਛੱਡ ਕੇ ਹੋਰ ਮੁਲਕਾਂ ਲਈ ਜਾ ਰਹੇ ਆ ਆਪਦੇ ਕੰਮ ਦੀ ਭਾਲ ਲਈ, ਬਿਜ਼ਨਸ ਸੈੱਟ ਕਰਨ ਦੇ ਲਈ। ਇਸ ਕਰਕੇ ਗਵਰਨਮੈਂਟ ਲਈ ਬਹੁਤ ਵੱਡੀ ਚੁਣੌਤੀ ਆ ਹੁਣ ਦੇ ਟਾਈਮ ਤੇ। ਜਿਵੇਂ ਲਾਸਟ ਵੀਡੀਓ ਦੇ ਵਿੱਚ ਇੱਕ ਭੈਣ ਨੇ ਮੈਨੂੰ ਕਾਲ ਕੀਤੀ ਸੀਗੀ, ਉਹਨਾਂ ਨੇ ਦੱਸਿਆ ਸੀ ਕਿ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਤਾਂ ਬਹੁਤ ਵੱਡੀ ਬੇਵਕੂਫੀ ਹੈ ਜੇ ਕਨੇਡਾ ਵਰਗੇ ਮੁਲਕ 'ਚ ਕੋਈ ਆਉਂਦਾ ਤਾਂ। ਤੇ ਇੱਕ ਮੈਂ ਸੱਚ ਹੋਰ ਗੱਲ ਕਹਿਣੀ ਸੀ ਤੁਹਾਡੇ ਨਾਲ। ਆ ਲਾਸਟ ਵੀਡੀਓ ਤੇ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਕਮੈਂਟ ਕੀਤੇ ਆ ਕਿ ਬਾਈ ਪੱਤਰਕਾਰ ਆ, ਇੱਦਾਂ ਉੱਦਾਂ ਹਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਕੋਈ ਪੱਤਰਕਾਰ ਨਹੀਂ, ਨਾ ਹੀ ਮੈਂ ਪੱਤਰਕਾਰ ਬਣਨਾ, ਨਾ ਹੀ ਮੈਨੂੰ ਕੋਈ ਪੱਤਰਕਾਰ ਬਣਨ ਦਾ ਸ਼ੌਂਕ ਹੈ। ਮੈਂ ਤੇ ਬਾਈ ਕਰਨ ਔਲਖ ਨੇ, ਕਰਨ ਔਲਖ ਨੂੰ ਤੁਸੀਂ ਸਾਰੇ ਜਾਣਦੇ ਆ, ਕਰਨ ਔਲਖ ਨੇ ਤੇ ਮੈਂ ਬਾਈ ਨੇ ਇੱਕ ਸੁਪਨਾ ਦੇਖਿਆ ਸੀ ਜਦੋਂ ਪਹਿਲੀ ਵਾਰੀ ਸਾਡੀ ਮੁਲਾਕਾਤ ਹੋਈ ਸੀ। ਸੁਪਨਾ ਇਹ ਸੀ ਕਿ ਆਪਾਂ ਪੰਜਾਬ ਦੀ ਯੂਥ ਆ, ਜਿਹੜੀ ਜਵਾਨੀ ਆ, ਸਾਡੇ ਭੈਣ ਭਰਾ, ਉਹਨਾਂ ਨੂੰ ਗਾਈਡ ਕਰਾਂਗੇ ਤਾਂ ਜੋ ਉਹ ਪੰਜਾਬ 'ਚ ਰਹਿ ਸਕਣ, ਪੰਜਾਬ 'ਚ ਆਪਦਾ ਸੋਹਣਾ ਭਵਿੱਖ ਬਣਾ ਸਕਣ। ਹਾਂ, ਜਿਨ੍ਹਾਂ ਦਾ ਜਿਨ੍ਹਾਂ ਦਾ ਏਮ ਹੀ ਇਹ ਆ ਅਸੀਂ ਕਨੇਡਾ ਜਾਣਾ, ਉਹ ਵੀ ਚਲੇ ਜਾਣ, ਉਹਨਾਂ ਨੂੰ ਉੱਥੇ ਜਾ ਕੇ ਸਾਰਾ ਕੁਝ ਪਤਾ ਲੱਗ ਜੂਗਾ। ਇਸ ਕਰਕੇ ਜਿਹੜਾ ਅਸੀਂ ਸੁਪਨਾ ਦੇਖਿਆ ਸੀ ਉਹ ਸੁਪਨੇ ਨੂੰ ਅੱਗੇ ਵਧਾ ਰਹੇ ਆ।
ਕੋਈ ਸਾਡੀ ਇਹਦੇ 'ਚ ਬਿਜ਼ਨਸ ਲਾਲਸਾ ਨਹੀਂ, ਕੁਛ ਨਹੀਂ। ਤੁਸੀਂ ਦੇਖਣਾ ਹੁੰਦਾ ਦੇਖ ਲਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਹੈ ਸ਼ੇਅਰ ਕਰ ਦਿਆ ਕਰੋ, ਨਹੀਂ ਦੇਖਣਾ ਹੁੰਦਾ ਤੁਹਾਡੀ ਮਰਜ਼ੀ ਆ, ਕੋਈ ਚੱਕਰ ਨਹੀਂ ਹੈਗਾ। ਤਾਂ ਮੈਂ ਫੇਰ ਦੱਸ ਦਿਆਂ ਵੀ ਕੋਈ ਮੈਂ ਪੱਤਰਕਾਰ ਨਹੀਂ, ਆਮ ਸਧਾਰਨ ਬੰਦਾ, ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਤੱਕ ਆ ਜਾਂਦੀ ਆ, ਪਹੁੰਚ ਜਾਂਦੀ ਆ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਜਾਂ ਕੋਈ ਕਾਲਰ ਮੇਰੇ ਨਾਲ ਜੁੜ ਜਾਂਦਾ, ਉਹ ਕਿਸੇ ਬਾਰੇ ਕਿਸੇ country ਬਾਰੇ ਦੱਸਣਾ ਚਾਹੁੰਦਾ, ਮੈਂ ਰਿਕਾਰਡ ਕਰ ਲੈਂਦਾ, ਰਿਕਾਰਡ ਕਰਕੇ ਉਹ ਮੈਸੇਜ ਸਾਰਾ ਤੁਹਾਡੇ ਤੱਕ ਪਹੁੰਚਾ ਦੇਣਾ। ਤਾਂ ਇਹ ਸੀ ਗੱਲਬਾਤ, ਇਹ ਪਹਿਲੀ ਅਪਡੇਟ ਬਾਰੇ ਮੈਂ ਤੁਹਾਨੂੰ ਦੱਸਤਾ ਕਨੇਡਾ ਗਵਰਨਮੈਂਟ ਤੇ ਟਰੂਡੋ ਗਵਰਨਮੈਂਟ ਕੀ ਕਰ ਰਹੀ ਹੈ। ਹੁਣ ਦੂਜੀ ਅਪਡੇਟ ਹੈਗੀ ਆਸਟ੍ਰੇਲੀਆ ਬਾਰੇ। ਆਸਟ੍ਰੇਲੀਆ 'ਚ ਕੀ ਆ ਕਿ ਪ੍ਰਵਾਸ ਨੂੰ ਰੋਕਣ ਵਾਸਤੇ ਆਸਟ੍ਰੇਲੀਆ ਗਵਰਨਮੈਂਟ ਵੀ ਆਪਦੇ ਕਾਨੂੰਨਾਂ ਦੇ ਵਿੱਚ ਬਹੁਤ ਸਖਤੀ ਕਰਤੀ ਆ। ਹੁਣ ਜਿਹੜੇ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਆ ਜਿਹੜੇ ਭੈਣ ਭਰਾ, ਉਹਨਾਂ ਨੂੰ ਹੁਣ ਸੇਵਿੰਗ ਜਿਹੜੀ ਆਪਦੀ ਦਿਖਾਉਣੀ ਪਊਗੀ ਸੋਲਾਂ ਤੋਂ ਲੈ ਕੇ ਉਨੱਤੀ ਲੱਖ ਰੁਪਏ ਦੇ ਵਿੱਚ। ਜਿਹੜੇ ਕਨੇਡਾ ਸੌਰੀ ਆਸਟ੍ਰੇਲੀਆ ਜਾਣ ਬਾਰੇ ਸੋਚਦੇ ਆ, ਉਹਨਾਂ ਨੂੰ ਵੱਡੀ ਰਕਮ ਸੇਵਿੰਗ ਖਾਤੇ ਦੇ ਵਿੱਚ ਜਾਂ ਆਪਦੀ ਸੇਵਿੰਗ ਦਿਖਾਉਣੀ ਪਊਗੀ, ਫਿਰ ਹੀ ਉਹਨਾਂ ਨੂੰ ਵੀਜ਼ਾ ਮਿਲ ਸਕਦਾ। ਤੇ ਆਮ ਪਰਿਵਾਰ ਵਾਸਤੇ, ਆਮ ਘਰ ਵਾਸਤੇ ਇੰਨੇ ਪੈਸੇ ਦਿਖਾਉਣੇ ਖਾਲਾ ਜੀ ਦਾ ਵਾੜਾ ਨਹੀਂ। ਉਹਦੇ ਵਾਸਤੇ ਆਪਾਂ ਕੋਈ ਜ਼ਮੀਨ ਵੇਚਾਂਗੇ, ਕਰਜ਼ਾ ਲਵਾਂਗੇ, ਸੌ ਕੁਛ ਕਰਾਂਗੇ, ਤਾਂ it's not possible ਕਿ ਆਪਾਂ ਇੰਨਾ ਪੈਸਾ ਦਿਖਾ ਕੇ ਜਾਂ ਇੰਨਾ ਪੈਸੇ ਦਾ ਰਿਸਕ ਲੈ ਕੇ ਜਾ ਸਕੀਏ। ਤੇ ਦੂਜੀ ਗੱਲ ਆ, ਆਈਲੈਟਸ ਵਿੱਚ ਵੀ ਉਹਨਾਂ ਨੇ ਜਿਹੜਾ ਸਕੋਰ ਵਧਾਤਾ, ਆਈਲੈਟਸ ਹਾਈ ਸਕੋਰ ਦੀ ਡਿਮਾਂਡ ਆ ਹੁਣ ਉਹਨਾਂ ਨੂੰ ਸਟੂਡੈਂਟ ਵੀਜ਼ੇ ਵਾਸਤੇ। ਤਾਂ ਕਿਤੇ ਨਾ ਕਿਤੇ ਸਾਰੀਆਂ ਕੰਟਰੀਆਂ ਦੇ ਦਿਮਾਗ ਦੇ ਵਿੱਚ ਇਹੀ ਚੱਲ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਵੀਜ਼ਾ ਨਿਯਮਾਂ ਦੇ ਵਿੱਚ ਸਖਤੀ ਕਰਨੀ ਹੈ, ਸਖਤੀ ਲਿਆਉਣੀ ਹੈ। ਜਿਵੇਂ ਬਹੁਤ ਸਾਰੇ ਲੋਕ ਆ ਜਿਹੜੇ ਬੁੱਧੀਜੀਵੀ ਆ, ਸੋਸ਼ਲ ਮੀਡੀਆ ਤੇ ਵੀ ਇਹੀ ਦੱਸਦੇ ਆ, ਇਹੀ ਇਹਨਾਂ ਦੀ ਪ੍ਰੈਡਿਕਸ਼ਨ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸੱਤ ਸਾਲਾਂ ਦੇ ਵਿੱਚ ਜਾਂ ਅੱਠ ਸਾਲਾਂ ਦੇ ਵਿੱਚ ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੋ ਜਾਊਗਾ। ਇਹ ਸੀਗੇ ਦੋ ਅਪਡੇਟ ਤੁਹਾਡੇ ਲਈ। ਤੇ ਬਾਕੀ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਕਰ ਦਿਆ ਕਰੋ, ਕਮੈਂਟ ਤੁਹਾਡੇ ਆਉਂਦੇ ਰਹਿੰਦੇ ਆ, ਸ਼ੇਅਰ ਵੀ ਕਰ ਦਿਆ ਕਰੋ ਤੇ ਲਾਸਟ ਤੇ ਚੈਨਲ ਸਬਸਕ੍ਰਾਈਬ ਵੀ ਕਰ ਲਿਆ ਕਰੋ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। Thank you so much.